ਸੁਖਰਾਮਪੁਰ ਟੱਪਰੀਆਂ ਦੇ ਕੋਲ ਸਰਹਿੰਦ ਨਹਿਰ ਰੋਡ ਤੇ ਬਰਸਾਤੀ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਹੁਣ ਪਾਡ਼ ਪੈਣ ਦਾ ਖਦਸ਼ਾ ਬਣਿਆ ਹੋਇਆ ਹੈ। ਤੇ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਬਰਸਾਤੀ ਪਾਣੀ ਦੀ ਨਿਕਾਸੀ ਇੱਥੇ ਨਹੀਂ ਹੈ, ਜਿਸ ਕਾਰਨ ਸਰਹਿੰਦ ਨਹਿਰ ਦੀ ਰੂਪਨਗਰ ਸ਼੍ਰੀ ਚਮਕੌਰ ਸਾਹਿਬ ਸੜਕ ਤੇ ਪਾਣੀ ਦੀ ਟੈਂਕੀ ਦੇ ਨੇੜੇ ਸੜਕ ਕਿਨਾਰੇ ਪਾਡ਼ ਪੈਣਾ ਸ਼ੁਰੂ ਹੋ ਚੁੱਕਿਆ ਹੈ। ਜਾਣਕਾਰੀ ਦਿੰਦੇ Anti Corruption Anti Crime Foundation ਦੇ ਰੂਪਨਗਰ ਬਲਾਕ ਦੇ ਪ੍ਰਧਾਨ ਸੁਰਜਨ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਸੁਖਰਾਮਪੁਰ ਟੱਪਰੀਆਂ ਵਾਰਡ ਨੰਬਰ 4 ਦੇ ਵਿੱਚ ਖੇਡ ਮੈਦਾਨ ਦੇ ਨਾਲ ਸਰਹਿੰਦ ਨਹਿਰ ਦੇ ਨਾਲ ਜੋ ਰੂਪਨਗਰ ਸ਼੍ਰੀ ਚਮਕੌਰ ਸਾਹਿਬ ਰੋਡ ਜਾਂਦੀ ਹੈ, ਉੱਥੇ ਪਾਡ਼ ਪੈਣਾ ਸ਼ੁਰੂ ਹੋ ਚੁੱਕਿਆ ਹੈ। ਦਰਅਸਲ ਪਾਣੀ ਦੀ ਨਿਕਾਸੀ ਸੜਕ ਦੇ ਨੀਚੇ ਜਿਹੜੀ ਹੈ ਜਾਣੀ ਸ਼ੁਰੂ ਹੋਈ ਹੈ, ਜਿਸ ਨਾਲ ਇੱਕ ਵੱਡਾ ਟੋਆ ਪੈਣਾ ਸ਼ੁਰੂ ਹੋ ਚੁੱਕਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਬਰਸਾਤੀ ਪਾਣੀ ਦੇ ਕਾਰਨ ਪਾਡ਼ ਪੈਣਾ ਸ਼ੁਰੂ ਹੋਇਆ ਹੈ। ਜੇਕਰ ਬਰਸਾਤਾਂ ਦੇ ਮੌਸਮ ਕਰਕੇ ਹੁਣ ਤੋਂ ਹੀ ਪਾਣੀ ਦੀ ਨਿਕਾਸੀ ਦਾ ਯੋਗ ਪ੍ਰਬੰਧ ਨਾ ਕੀਤਾ ਗਿਆ ਤਾਂ ਵੱਡਾ ਪਾਡ਼ ਪੈਣ ਦਾ ਖਤਰਾ ਹੈ, ਜਿਸ ਦੇ ਨਾਲ ਕੁਝ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਇਸ ਰੋਡ ਤੋਂ ਭਾਰੀ ਲੋਡ ਵਾਲੇ ਵਾਹਨ, ਟਰੱਕ, ਟਿੱਪਰ ਰੋਜ਼ਾਨਾ ਲੰਘਦੇ ਨੇ ਤੇ ਰੂਪਨਗਰ ਤੋਂ ਸ਼੍ਰੀ ਚਮਕੌਰ ਸਾਹਿਬ, ਮੋਰਿੰਡਾ ਤੇ ਲੁਧਿਆਣਾ ਜਾਣ ਵਾਲੇ ਵੀ ਰੋਜ਼ਾਨਾ ਇਸੇ ਰੋਡ ਤੋਂ ਹੀ ਲੰਘਦੇ ਨੇ। ਤਾਂ ਬਲਾਕ ਪ੍ਰਧਾਨ ਸੁਰਜਨ ਸਿੰਘ ਨੇ ਡਿਪਟੀ ਕਮਿਸ਼ਨਰ ਤੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਕੋਈ ਵੱਡਾ ਨੁਕਸਾਨ ਹੋਣ ਤੋਂ ਪਹਿਲਾਂ ਇਸ ਦਾ ਹੱਲ ਕੀਤਾ ਜਾਵੇ।